ਨਹੀਂ ਰੁਕ ਰਿਹਾ ਅਵਾਰਾ ਕੁੱਤਿਆਂ ਦਾ ਕਹਿਰ।
मैं पार्क से निकल रहा था तो एक कुत्ते ने मुझे काट लिया था से।
ਇੱਕ ਹੋਰ ਮਾਸੂਮ ਦੀ ਨੋਚ-ਨੋਚ ਖਾਧੀ ਲੱਤ।
ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰਨ ਆਉਂਦੇ ਹਾਂ ਸਵੇਰੇ। ਸੀਨੀਅਰ ਸਿਟੀਜ਼ਨ ਜਿਹੜੇ ਨੇ ਬੰਦੇ, ਅਸੀਂ ਸਾਰੇ ਪੰਜ ਛੇ ਜਣੇ ਆਉਂਦੇ ਹਾਂ ਇੱਧਰ, ਤੇ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਵੀ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਅਵਾਰਾ ਫਿਰਦੇ ਨੇ ਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ।
गांधी ग्राउंड से गुजर रहे थे, वहाँ पर सामने कुत्ता था, देखे नहीं हमने, पीछे से आके काट लिया, हमारा बच्चे का बुरे हाल हो गया।
ਸਕੂਲੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਹੈ। ਇੱਕ ਕੁੱਤੀ ਪੈਂਦੀ ਆ ਤੇ ਪੰਦਰਾਂ ਵੀਹ ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ। ਤੇ ਅਸੀਂ ਵੇਖੋ ਕਿਹੜਾ ਸਟੈਪ ਤੇ ਹੁਣ ਇਹਨਾਂ ਦੇ ਬਰਖਲਾਫ ਇਹੋ ਹੀ ਆ ਨਾ ਵੀ ਜਾ ਕੇ ਮੁਜ਼ਾਹਰਾ, ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਕੇ ਤੇ ਇਹਨਾਂ ਦੇ ਲਾ ਕੇ ਮੁਜ਼ਾਹਰਾ ਕਰੀਏ ਜਾ ਕੇ, ਤੇ ਤਾਂ ਹੀ ਜਾਮ ਲੱਗਾ ਜਾਵੇ, ਕੁਛ ਲੱਗੇ। ਇਸ ਤਰ੍ਹਾਂ ਦੇ ਵਿਚਾਰੇ ਗਰੀਬ ਬੱਚਿਆਂ ਨੂੰ ਕੱਟਦੇ ਰਹਿਣ। ਕਦੀ ਪਰਸੋਂ ਚੌਥ ਇੱਕ ਸਕੂਲ ਦੇ ਬੱਚੇ ਨੂੰ ਕੱਟਿਆ, ਉਹਦੀ ਮਾਂ ਰੋਣ ਡਈ ਸੀ ਵੀ ਮੇਰੇ ਕੋਲ ਪੈਸੇ ਇਲਾਜ ਜੋਗੇ ਪੈਸੇ ਹੈ ਨਹੀਂ ਗੇ ਉੱਥੇ ਵੀ।
ਸ਼ਹਿਰ ਧਾਰੀਵਾਲ 'ਚ ਅਵਾਰਾ ਕੁੱਤਿਆਂ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਫੇਰ ਇੱਕ ਝੁੱਗੀ ਝੋਪੜੀ 'ਚ ਰਹਿਣ ਵਾਲੇ ਮਾਸੂਮ ਲੜਕੇ ਜੀਤ ਮੋਹਨ, ਜੋ ਆਪਣੇ ਛੋਟੇ ਭੈਣ ਤੇ ਮਾਤਾ ਸੀਤਾ ਦੇਵੀ ਨਾਲ ਜਾ ਰਿਹਾ ਸੀ, ਉਸ ਨੂੰ ਅਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚ-ਨੋਚ ਜ਼ਖਮੀ ਕਰ ਦਿੱਤਾ, ਜਿਸ ਦੀ ਕਿ ਕਿਸਮਤ ਚੰਗੀ ਰਹੀ, ਬੱਚੇ ਦੀ ਮਾਂ ਨੇ ਰੌਲਾ ਪਾਇਆ ਤੇ ਰਾਹਗੀਰਾਂ ਦੀ ਮਦਦ ਨਾਲ ਅਵਾਰਾ ਕੁੱਤਿਆਂ ਦੇ ਚੁੰਗਲ 'ਚੋਂ ਇਸ ਮਾਸੂਮ ਨੂੰ ਛੁਡਵਾਇਆ। ਬੱਚੇ ਦਾ ਪਰਿਵਾਰ ਇੰਨਾ ਗਰੀਬ ਹੈ ਕਿ ਇਲਾਜ ਤੱਕ ਕਰਵਾਉਣ ਦੇ ਕਾਬਿਲ ਨਹੀਂ। ਇਸ ਪਰਿਵਾਰ ਦੀ ਮਦਦ ਲਈ ਸ਼ਹਿਰ ਧਾਰੀਵਾਲ ਦੇ ਨਾਮਵਰ ਸਮਾਜ ਸੇਵੀ ਮੁਖਵੰਤ ਸਿੰਘ ਨਾਗੀ ਸਾਹਮਣੇ ਆਏ, ਜਿਨ੍ਹਾਂ ਨੂੰ ਖੁਦ ਦੋ ਦਿਨ ਪਹਿਲਾਂ ਅਵਾਰਾ ਕੁੱਤਿਆਂ ਵੱਲੋਂ ਕੱਟਿਆ ਗਿਆ ਸੀ। ਉਹਨਾਂ ਨੇ ਇਸ ਬੱਚੇ ਦੇ ਇਲਾਜ ਦਾ ਐਲਾਨ ਕੀਤਾ। ਗੱਲਬਾਤ ਦੌਰਾਨ ਜੀਤ ਮੋਹਨ ਨੇ ਦੱਸਿਆ ਕਿ ਉਹ ਤਾਂ ਆਰਾਮ ਦੇ ਨਾਲ ਆਪਣੀ ਮਾਂ ਦੇ ਨਾਲ ਜਾ ਰਿਹਾ ਸੀ ਤਾਂ ਪਤਾ ਹੀ ਨਹੀਂ ਲੱਗਾ ਕਿ ਕਿਸ ਵੇਲੇ ਕੁੱਤੇ ਨੇ ਆ ਕੇ ਉਸ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਬੱਚੇ ਦੀ ਮਾਤਾ ਸੀਤਾ ਦੇਵੀ ਨੇ ਦੱਸਿਆ ਕਿ ਝੁੱਗੀ ਝੋਪੜੀ 'ਚ ਰਹਿੰਦੇ ਹਾਂ ਅਸੀਂ, ਤਾਂ ਪਹਿਲਾਂ ਹੀ ਬਹੁਤ ਗਰੀਬ ਹਾਂ, ਮੁਸ਼ਕਲ ਦੇ ਨਾਲ ਗੁਜ਼ਾਰਾ ਕਰਦੇ ਹਾਂ, ਉੱਪਰੋਂ ਇਹ ਅਵਾਰਾ ਕੁੱਤੇ ਨੇ ਜੋ ਉਹਨਾਂ ਦੇ ਬੱਚੇ ਦੇ ਉੱਪਰ ਕਹਿਰ ਢਾਇਆ, ਉਹਨਾਂ ਕੋਲ ਤਾਂ ਇਲਾਜ ਦੇ ਲਈ ਪੈਸੇ ਨਹੀਂ। ਉੱਥੇ ਹੀ ਸਮਾਜ ਸੇਵੀ ਮੁਖਵੰਤ ਸਿੰਘ ਨਾਗੀ ਨੇ ਕਿਹਾ, ਉਹ ਪਿਛਲੇ ਕਈ ਦਿਨਾਂ ਤੋਂ ਅਵਾਰਾ ਕੁੱਤਿਆਂ ਦੀ ਸਮੱਸਿਆ ਨੂੰ ਨਗਰ ਕੌਂਸਲ ਦੇ ਧਿਆਨ ਵਿੱਚ ਲਿਆ ਰਹੇ ਨੇ, ਪਰ ਨਗਰ ਕੌਂਸਲ ਕੁੰਭਕਰਨੀ ਨੀਂਦ ਸੁੱਤਾ ਪਿਆ, ਕੁਝ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ। ਪ੍ਰਧਾਨ ਮੁਖਵੰਤ ਸਿੰਘ ਨਾਗੀ ਨੇ ਕਿਹਾ, ਜੇਕਰ ਨਗਰ ਕੌਂਸਲ ਧਾਰੀਵਾਲ ਵੱਲੋਂ ਇਹਨਾਂ ਕੁੱਤਿਆਂ ਦਾ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਅਸੀਂ ਜਲਦ ਸਮੁੱਚੇ ਸ਼ਹਿਰ ਨੂੰ ਲੈ ਕੇ ਨਗਰ ਕੌਂਸਲ ਦੇ ਦਫ਼ਤਰ ਬਾਹਰ ਧਰਨਾ ਲਾਵਾਂਗੇ।
जीत मोहन। मैं पार्क से निकल रहा था तो एक कुत्ते ने मुझे काट लिया था से।
कौन सी पार्क में?
सामने वाले।
ਗਾਂਧੀ ਗਰਾਊਂਡ।
गांधी कॉलोनी।
गांधी ग्राउंड। ये करीब बारह बज रहा था।
करीब
क्या अभी कोई दवाई दारू मिले कुछ?
इंजेक्शन।
बाबूजी हम राजीव कॉलोनी के हैं, धारीवाल के, दस नंबर वार्ड के। गांधी ग्राउंड से गुजर रहे थे, वहाँ पर सामने कुत्ता था, देखे नहीं हमने, पीछे से आके काट लिया। हमारा बच्चे का बुरे हाल हो गया, चक्कर आ रहा है इसको, घबराहट आ रहा है। गरीब आदमी हमारे बाबूजी। कुत्ते का आपने ऐसा काम करो कि पकड़ के ले जाओ, हमारा बच्चे लोगों का बहुत दुखी हो गया है कुत्ते से। हमारे बच्चे को कोई इलाज कराओ, कहाँ से करेंगे हम गरीब आदमी, जब काट लिया तो कुत्ते ने। और हमारे बच्चे को इलाज करके दो, ठीक करके। भाई जी हम गरीब आदमी पहले से कमाते खाते हैं, इस तरह गुजार गुजार करते हैं। हमारे साथ आए थे भाई जी गांधी ग्राउंड में, मेरे साथ ही आया, पीछे कार में कुत्ते का पड़ा हुआ मैं देखे नहीं, उसको हम आगे बढ़ा, ये पीछे था, उसको काट लिया पड़ा। हम जब देखे तो हाँ हाँ करा तो भागा फिर कुत्ते ने। अब देखो कितना बुरे हाल से मेरे बच्चे को काट लिया है।
ਮੈਂ Bhagwant Singh Nagi, vice president, Guru Nanak girl senior secondary school. ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰਨ ਆਉਂਦੇ ਹਾਂ ਸਵੇਰੇ। ਸੀਨੀਅਰ ਸਿਟੀਜ਼ਨ ਜਿਹੜੇ ਨੇ ਬੰਦੇ, ਅਸੀਂ ਸਾਰੇ ਪੰਜ ਛੇ ਜਣੇ ਆਉਂਦੇ ਹਾਂ ਇੱਧਰ ਤੇ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਵੀ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਅਵਾਰਾ ਫਿਰਦੇ ਨੇ ਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ। ਤੇ ਅਸੀਂ ਬੜੀ ਵਾਰੀ ਇੱਥੇ ਵਰਬਲੀ ਕਹਿ ਕੇ ਵੇਖਿਆ, ਸਕੂਲ ਵਾਲਿਆਂ ਵੀ ਕਮੇਟੀ ਘਰ ਨੂੰ ਲਿਖ ਕੇ ਦਿੱਤਾ ਵਾ, ਆਰ ਐਸ ਐਸ ਵਾਲਿਆਂ ਦਾ ਕੱਲ੍ਹ ਵੀ ਮੈਨੂੰ ਫੋਨ ਆਇਆ ਸੋਨੂੰ ਚੋਪੜੀ ਦਾ ਕਿ ਉਹਨਾਂ ਨੇ ਵੀ ਉੱਥੇ ਲਿਖ ਕੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ। ਤੇ ਅਸੀਂ ਕਮੇਟੀ ਘਰ ਅੱਗੇ ਇਹੀ ਬੇਨਤੀ ਕਰਦੇ ਹਾਂ ਤੇ ਫਿਰ ਉਹਨਾਂ ਨੂੰ ਡਟ ਕੇ ਕਹਿੰਦੇ ਹਾਂ, ਸਾਰੇ ਸ਼ਹਿਰ ਨਿਵਾਸੀ ਜਿਹੜੇ ਆ, ਮੁਹੱਲਾ ਨਿਵਾਸੀ, ਵੀ ਸਾਡੇ ਸ਼ਹਿਰ 'ਚ ਨਹੀਂ, ਇਸ ਗਾਂਧੀ ਗਰਾਊਂਡ 'ਚ ਨਹੀਂ, ਸਾਰੇ ਸ਼ਹਿਰ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ, ਚਾਰ ਚੁਫੇਰੇ ਗੰਦ ਪਾਇਆ ਹੋਇਆ ਵਾ। ਤੇ ਇੱਥੇ ਸਾਡੇ ਗਾਂਧੀ ਗਰਾਊਂਡ ਦੇ ਵਿੱਚ ਇੱਕ ਤੇ ਲਾਗੇ ਸਰਕਾਰੀ ਸਕੂਲ ਹੈ, ਉੱਥੇ ਬੱਚੇ ਆਉਂਦੇ ਹਨ, ਇੱਕ ਮੋਨੀ ਮੰਦਰ ਮੰਦਰ ਹੈ ਵੀ ਜਿੱਥੇ ਸਾਰੀ ਦੁਨੀਆ ਜਿਹੜੀ ਆ, ਸਾਰੇ ਸਾਡਾ ਮੁਹੱਲਾ ਇੱਥੇ ਮੱਥਾ ਟੇਕਣ ਆਉਂਦਾ ਵਾ, ਸਕੂਲੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਹੈ। ਇੱਕ ਕੁੱਤੀ ਪੈਂਦੀ ਆ ਤੇ ਪੰਦਰਾਂ ਵੀਹ ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ। ਤੇ ਅਸੀਂ ਬੜੀ ਵਾਰੀ ਅੱਗੇ ਵੀ ਆ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਅਸੀਂ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਵੀ ਇਹਦਾ ਇਹਨਾਂ ਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ। ਆ ਹੁਣੇ ਫੇਰ ਮੈਂ ਇੱਥੇ ਆਇਆ ਤੇ ਮੇਰੇ ਕੋਲ ਇੱਕ ਬੱਚਾ ਲੰਘਿਆ ਜੇ ਝੁੱਗੀ ਝੌਂਪੜੀ ਵਾਲਾ, ਉਹ ਗਾਂਧੀ ਗਰਾਊਂਡ 'ਚ ਲੰਘਣ ਡਿਆ, ਉਹਦਾ ਵੀ ਲੱਤ ਪਾੜ ਕੱਢੀ ਆ ਉਹਦੀ, ਉਹਦਾ ਵੀ ਉੱਥੇ ਲਿਆ ਕੇ ਮੁੜ ਕੇ ਬਿੱਟੂ ਪ੍ਰਧਾਨ ਹੋਣਾ ਵਿਚਾਰਿਆਂ ਨੇ ਆਪ ਇਲਾਜ ਕੀਤਾ ਵਾ, ਆਪ ਉਹਦਾ ਟੀਕਾ ਲਾ ਕੇ ਤੁਹਾਨੂੰ ਦਵਾਈ ਮਲਮ ਪੱਟੀ ਦੇ ਕੇ ਤੁਹਾਨੂੰ ਘਰ ਤੋਰਿਆ ਵਾ। ਤੇ ਅਸੀਂ ਵੇਖੋ ਕਿਹੜਾ ਸਟੈਪ ਤੇ ਹੁਣ ਇਹਨਾਂ ਦੇ ਬਰਖਲਾਫ ਇਹੋ ਹੀ ਆ ਨਾ ਵੀ ਜਾ ਕੇ ਮੁਜ਼ਾਹਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਕੇ ਤੇ ਇਹਨਾਂ ਦੇ ਲਾ ਕੇ ਮੁਜ਼ਾਹਰਾ ਕਰੀਏ ਜਾ ਕੇ, ਤੇ ਤਾਂ ਹੀ ਜਾਮ ਲੱਗਾ ਜਾਵੇ, ਕੁਛ ਲੱਗੇ। ਇਸ ਤਰ੍ਹਾਂ ਦੇ ਵਿਚਾਰੇ ਗਰੀਬ ਬੱਚਿਆਂ ਨੂੰ ਕੱਟਦੇ ਰਹਿਣ। ਕਦੀ ਪਰਸੋਂ ਚੌਥ ਇੱਕ ਸਕੂਲ ਦੇ ਬੱਚੇ ਨੂੰ ਕੱਟਿਆ, ਉਹਦੀ ਮਾਂ ਰੋਣ ਡਈ ਸੀ ਵੀ ਮੇਰੇ ਕੋਲ ਪੈਸੇ ਇਲਾਜ ਜੋਗੇ ਪੈਸੇ ਹੈ ਨਹੀਂ ਗੇ ਉੱਥੇ ਵੀ। ਤੇ ਅਸੀਂ ਫੇਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜ਼ਾਹਰਾ ਕਰਨ ਲਈ, ਕੁਝ ਕਰਨ ਲਈ, ਤੇ ਇਸ ਦਾ ਜਿਹੜਾ ਵਾ ਪੱਕਾ ਇਲਾਜ ਜਿਹੜਾ ਵਾ ਉਹ ਕੀਤਾ ਜਾਵੇ।
ਮੰਦਰਾਂ 'ਚ ਵੀ ਲੋਕ ਜਾਣੋਂ ਘਟ ਗਏ ਆ ਜੀ।
ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ। ਰਾਤ ਨੂੰ ਸਾਡੇ ਆਪਣੇ ਮੁਹੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰਾਂ ਤੋਂ ਨਿਕਲਦੀਆਂ ਨਹੀਂ ਗੀਆਂ ਮੰਦਰ ਨੂੰ ਜਾਣ ਲੱਗਿਆ, ਰਾਹ 'ਚ ਜਿਹੜਾ ਕੋਈ ਜਾਂਦਾ ਤੇ ਰਾਹ 'ਚ ਸੋਟੀਆਂ ਫੜ ਕੇ ਆਉਂਦੇ ਨੇ। ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ, ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਅਗਾੜੀ ਖਲੋ ਜਾਂਦੇ ਨੇ, ਕਦੀ ਉਰਲੇ ਗੇਟ ਅਗਾੜੀ ਖਲੋ ਜਾਂਦੇ, ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹਗੀਰ ਜਾਂਦਾ ਵਾ, ਉਹ ਉਹਨਾਂ ਨੂੰ ਜਾ ਕੇ ਤੇ ਸਕੂਲੇ ਵਾੜ ਕੇ ਆਉਂਦੇ ਨੇ। ਤੇ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਹਾਂ ਜੀ, ਉਹਨਾਂ ਨੇ ਬੇਨਤੀ ਕੀਤੀ ਹੈ ਨਾ ਵੀ ਉਹਦੇ ਬਾਰੇ ਸਾਰੇ ਸ਼ਹਿਰ ਆਏ ਉਹਨਾਂ ਵੀ ਇਕੱਠਾ ਹੋ ਕੇ ਤੇ ਮੁੜ ਕੇ ਫਿਰ ਮੁਜ਼ਾਹਰਾ ਹੀ ਕੀਤਾ ਜਾਏ, ਕੋਈ ਜਾਮ ਲਾਇਆ ਲਾਇਆ ਜਾਊਗਾ, ਕੁਝ ਕੀਤਾ ਜਾਊਗਾ, ਕਿਉਂਕਿ ਆਮ ਆਦਮੀ ਤੇ ਇਲਾਜ ਕਰਵਾ ਲੈਂਦਾ ਵਾ, ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ? ਰੋਜ਼ ਉੱਥੇ ਉਹ ਜਿਹੜੀ ਕੁੱਤੀ ਆ ਰੋਜ਼ ਕਿਸੇ ਨੂੰ ਕੱਟਣ ਡਈ ਆ। ਅੱਜ ਸਵੇਰੇ ਵੀ ਕੱਟਿਆ, ਹੁਣ ਫੇਰ ਕੱਟਿਆ ਵਾ। ਸਕੂਲੇ ਵੀ ਬੱਚੇ ਡਰਦੇ ਨੇ, ਜਾਂਦੇ ਨੇ, ਸਕੂਲ ਦੇ ਸਟਾਫ ਨੂੰ ਵੀ ਪਏ ਪਏ ਆ ਕੁੱਤੇ ਪਏ ਨੇ, ਬੱਚਿਆਂ ਨੂੰ ਵੀ ਕੱਟਦੇ ਨੇ ਉੱਥੇ। ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਹੈ, ਲੋਕੀ ਡਰਦੇ ਆਉਂਦੇ ਹੀ ਨਹੀਂ ਗੇ ਉੱਥੇ।